ਦੋਸਤੋ, ਜੂਨ ਦਾ ਮਹੀਨਾ ਚੱਲ ਰਿਹਾ ਹੈ। ਇਹ ਮਹੀਨਾ ਸਾਡੇ ਲਈ ਬੜਾ ਭਾਵੁਕ, ਇਮੋਸ਼ਨ ਵਾਲਾ ਮਹੀਨਾ ਹੁੰਦਾ ਹੈ, ਕਿਉਂਕਿ ਇਸ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਹੀ ਭਾਰਤ ਦੀ ਫੌਜ ਵੱਲੋਂ ਆਪਰੇਸ਼ਨ ਬਲੂ ਸਟਾਰ ਦੇ ਤਹਿਤ ਸੱਚਖੰਡ ਸ੍ਰੀ darbarsahib ਉੱਪਰ ਹਮਲਾ ਕੀਤਾ ਗਿਆ ਸੀ, ਜਿਸ ਦੇ ਵਿੱਚ ਸੈਂਕੜਾ ਜਿਹੜੇ ਸਿੱਖ ਜਿਹੜੇ ਸਨ, ਬੱਚੇ, ਬੀਬੀਆਂ, ਔਰਤਾਂ, ਮਰਦ ਜਿਹੜੇ ਸਨ, ਉਹ ਸ਼ਹੀਦ ਹੋ ਗਏ ਸਨ। ਇਹ ਬੜਾ ਇੱਕ ਭਾਵੁਕ ਜਿਹਾ ਸਮਾਂ ਸਾਡੇ ਵਾਸਤੇ ਹੁੰਦਾ ਹੈ ਤੇ ਕਈ ਵਾਰੀ ਸਾਡੀ ਇਸ ਭਾਵੁਕਤਾ ਦਾ ਫਾਇਦਾ ਜਿਹੜਾ ਹੈ, ਉਹ ਸਾਡੇ ਕਈ ਪ੍ਰਚਾਰਕ, ਕਈ ਲੀਡਰ ਜਿਹੜੇ ਹਨ, ਉਹ ਉਠਾ ਲੈਂਦੇ ਹਨ। ਜੂਨ 1984 ਦੇ ਨਾਲ ਰਿਲੇਟਡ ਸਾਰੇ ਥਾਂ ਤੇ ਪ੍ਰੋਗਰਾਮ ਚੱਲ ਰਹੇ ਹਨ। ਪ੍ਰਚਾਰਕ ਆਉਂਦੇ ਹਨ, ਪ੍ਰਚਾਰ ਕਰਦੇ ਹਨ, ਲੋਕਾਂ ਦੇ ਕਈ ਵਾਰੀ ਇਮੋਸ਼ਨਸ ਦੇ ਨਾਲ ਖੇਡ ਜਾਂਦੇ ਹਨ। ਇਹ ਗੱਲ ਮੈਂ ਕਿਉਂ ਕਹਿ ਰਿਹਾ ਹਾਂ? ਕਿਉਂਕਿ ਪਿਛਲੇ ਕੁਝ ਸਮਾਗਮਾਂ ਵਿੱਚ ਜਾਣ ਦਾ ਮੌਕਾ ਮਿਲਿਆ। ਉੱਥੇ ਪ੍ਰਚਾਰਕ ਸਾਹਿਬਾਨ ਜਿਹੜੇ ਸਨ, ਜਿਹੜੀਆਂ ਵੱਖ-ਵੱਖ ਸੰਸਥਾਵਾਂ ਦੇ ਨਾਲ ਜੁੜੇ ਸਨ, ਉਹ ਕਹਿ ਰਹੇ ਹਨ ਕਿ ਬਈ ਸਾਨੂੰ khalistan ਚਾਹੀਦਾ ਹੈ। khalistan ਦੀ ਮੰਗ ਤੁਹਾਨੂੰ ਪਤਾ ਹੈ ਇਸ ਜੂਨ ਮਹੀਨੇ ਦੇ ਵਿੱਚ ਤਕਰੀਬਨ ਉੱਠਦੀ ਹੀ ਉੱਠਦੀ ਹੈ। ਪਹਿਲਾਂ ਵੀ ਬੜੀ ਵਾਰੀ ਉੱਠੀ, ਹੁਣ ਵੀ ਉੱਠਦੀ ਹੈ ਤੇ ਅੱਗੇ ਵੀ ਸ਼ਾਇਦ ਉੱਠੇਗੀ। ਤੇ ਇਸ ਮੰਗ ਦਾ ਜਿਹੜਾ ਹੈ ਇੱਕ ਇਮੋਸ਼ਨ ਦੇ ਨਾਲ ਜੋੜ ਕੇ ਤੇ ਕਈ ਵਾਰੀ ਉਹ ਫਾਇਦਾ ਲੈ ਜਾਂਦੇ ਹਨ। ਪਿੱਛੇ ਇੱਕ ਪ੍ਰੋਗਰਾਮ ਦੇ ਵਿੱਚ ਇੱਕ ਪ੍ਰਚਾਰਕ ਸਾਹਿਬਾਨ ਨੂੰ ਸੁਣ ਰਿਹਾ ਸੀ, ਨੌਜਵਾਨ ਬਹੁਤ ਅੱਛਾ ਬੋਲ ਰਿਹਾ ਸੀ। 30 ਮਿੰਟ ਦਾ ਸਮਾਂ ਸੀ, 40 ਮਿੰਟ ਉਸਨੇ ਲਏ ਤੇ ਉਹਦਾ ਜਿਹੜਾ ਮੇਨ ਜਿਹੜਾ ਫੋਕਸ ਸੀ, ਉਹ ਸੀ ਕਿ ਬਈ ਇਹ ਦੇਸ਼ ਸਾਡਾ ਨਹੀਂ ਹੈ, ਅਸੀਂ khalistan ਲੈਣਾ ਹੈ। ਭਾਵੇਂ khalistan ਕਹਿ ਲਓ, ਭਾਵੇਂ ਵੱਖਰਾ ਪੰਜਾਬ ਕਹਿ ਲਓ, ਸਿੱਖ ਲੈਂਡ ਕਹਿ ਲਓ, ਜੋ ਵੀ ਕਹਿ ਲਓ, ਠੀਕ ਹੈ। ਉਹਨੇ ਕਈ ਉਹਦੇ ਆਪਣੇ ਗੱਲ ਦੇ ਫੇਵਰ ਦੇ ਵਿੱਚ ਗੱਲਾਂ ਕਹੀਆਂ ਜਿਹੜੀਆਂ ਠੀਕ ਸਨ, ਇਸ ਵਿੱਚ ਕੋਈ ਸ਼ੱਕ ਨਹੀਂ, ਠੀਕ ਹੈ, ਕਿਉਂਕਿ ਸਾਡੇ ਨਾਲ ਵਧੀਕੀਆਂ ਹੋਈਆਂ ਹਨ, ਅਸੀਂ ਪੜ੍ਹਦੇ ਹਾਂ, ਅਸੀਂ ਸੁਣਦੇ ਹਾਂ, ਸਾਡੇ ਨਾਲ ਵਧੀਕੀਆਂ ਹੋਈਆਂ ਹਨ, ਕੋਈ ਸ਼ੱਕ ਨਹੀਂ ਹੈ। ਤੇ ਲੇਕਿਨ ਮਸਲਾ ਇਹ ਹੈ ਕਿ ਜਦੋਂ ਤੁਸੀਂ khalistan ਦੀ ਗੱਲ ਕਰਦੇ ਹੋ ਕਿ ਬਈ ਅਸੀਂ khalistan ਲੈਣਾ ਹੈ, ਤੇ ਇਹ ਵੀ ਦੱਸਿਆ ਕਰੋ ਕਿ ਬਈ ਲੈਣਾ ਕਿਸ ਤਰ੍ਹਾਂ ਹੈ। ਕਿਉਂਕਿ 40 ਮਿੰਟ ਅਗਰ ਤੁਸੀਂ khalistan ਦੀ ਗੱਲ ਕਰ ਰਹੇ ਹੋ ਕਿ ਬਈ ਅਸੀਂ khalistan ਲੈਣਾ ਹੈ, ਸਾਡਾ ਵੱਖਰਾ ਦੇਸ਼ ਹੋਣਾ ਚਾਹੀਦਾ ਹੈ, ਠੀਕ ਹੈ, ਲੋਕ ਖੁਸ਼ ਹੋ ਜਾਂਦੇ ਹਨ, ਠੀਕ ਹੈ, ਜੈਕਾਰੇ ਛੱਡਦੇ ਹਨ। ਲੇਕਿਨ ਜਿਹੜੀ ਮੇਨ ਗੱਲ ਜਿਹੜੀ ਹੁੰਦੀ ਹੈ, ਉਹ ਕੋਈ ਦੱਸਦਾ ਹੀ ਨਹੀਂ ਵੀ khalistan ਲੈਣਾ ਕਿਸ ਤਰ੍ਹਾਂ ਹੈ, ਤੁਹਾਡੇ ਕੋਲ ਪਲਾਨ ਕੀ ਹੈ, ਤੁਹਾਡਾ ਬਲੂਪ੍ਰਿੰਟ ਕੀ ਹੈ, ਕਿਸ ਦੀ ਲੀਡਰਸ਼ਿਪ ਦੇ ਵਿੱਚ ਲੈਣਾ ਹੈ। ਪੰਜਾਬ ਦੇ ਵਿੱਚ ਇਸ ਟਾਈਮ ਕਿਹੜਾ ਲੀਡਰ ਹੈ ਬਈ ਜਿਸ ਦੀ ਲੀਡਰਸ਼ਿਪ ਦੇ ਵਿੱਚ ਅਸੀਂ ਸਿੱਖ ਕੌਮ ਇਕੱਠੀ ਹੋ ਕੇ ਜਿਹੜੀ ਹੈ ਉਹ khalistan ਦੇ ਲਈ ਲੜੇ।
ਇਹ ਜਵਾਬ ਕੋਈ ਨਹੀਂ ਦਿੰਦਾ। ਤੇ ਸਾਡੇ ਸਿੱਖ ਵੀ ਇੰਨੇ ਭੋਲੇ ਹਨ ਕਿ ਉਹ ਥੋੜ੍ਹੀਆਂ ਗਰਮ-ਗਰਮ ਗੱਲਾਂ ਦੇ ਵਿੱਚੋਂ ਖੁਸ਼ ਹੋ ਜਾਂਦੇ ਹਨ, ਜੈਕਾਰੇ ਛੱਡਦੇ ਹਨ, ਲੇਕਿਨ ਜਿਹੜਾ ਬੇਸਿਕ ਜਿਹੜੀ ਗੱਲ ਹੈ ਕਿ ਬਈ ਲੈਣਾ ਕਿਸ ਤਰ੍ਹਾਂ ਹੈ, ਇਸ ਉੱਪਰ ਕੋਈ ਗੱਲ ਨਹੀਂ ਕਰਦਾ। ਨਾ ਹੀ ਉਹ ਪੁੱਛਦੇ ਹਨ ਕਿ ਭਾਈ ਸਾਹਿਬ, ਤੁਸੀਂ ਇੰਨਾ ਸੋਹਣਾ ਬੋਲਿਆ ਹੈ, ਬਹੁਤ ਵਧੀਆ ਬੋਲਿਆ ਹੈ, ਠੀਕ ਹੈ, ਲੇਕਿਨ ਇਹ ਤਾਂ ਦੱਸ ਦਿਓ ਕਿ ਬਈ ਖਾਲਿਸਤਾਨ ਲੈਣਾ ਕਿਸ ਤਰ੍ਹਾਂ ਹੈ, ਕਿਸ ਦੀ ਲੀਡਰਸ਼ਿਪ ਦੇ ਵਿੱਚ ਲੈਣਾ ਹੈ, ਇਸ ਟਾਈਮ ਕਿਹੜਾ ਲੀਡਰ ਹੈ ਜਿਸ ਨੂੰ ਅਸੀਂ ਕਹਿ ਸਕੀਏ ਕਿ ਬਈ ਇਹ ਬੰਦਾ ਸਾਨੂੰ ਖਾਲਿਸਤਾਨ ਦਵਾ ਸਕਦਾ ਹੈ ਤੇ ਅਸੀਂ ਇਸ ਦੀ ਲੀਡਰਸ਼ਿਪ ਦੇ ਵਿੱਚ ਚੱਲਣਾ ਹੈ। ਸੋ ਦੋਸਤੋ, ਮੇਰੀ ਸਾਰੀ ਸੰਗਤ ਨੂੰ ਬੇਨਤੀ ਹੈ, ਪ੍ਰਚਾਰਕਾਂ ਨੂੰ ਵੀ ਬੇਨਤੀ ਹੈ ਕਿ ਬਈ ਜਦੋਂ ਅਸੀਂ ਸੰਗਤ ਦੇ ਵਿੱਚ ਗੱਲ ਕਰੀਏ, ਸੰਗਤ ਦੇ ਵਿੱਚ ਜਦੋਂ ਕੋਈ ਸਟੇਟਮੈਂਟ ਦਈਏ ਜਾਂ ਪਬਲਿਕ ਦੇ ਵਿੱਚ ਜਦੋਂ ਕੋਈ ਸਟੇਟਮੈਂਟ ਦਈਏ, ਤਾਂ ਬੜੀ ਸੋਚ ਸਮਝ ਕੇ ਸਟੇਟਮੈਂਟ ਦੇਣੀ ਚਾਹੀਦੀ ਹੈ, ਕਿਉਂਕਿ ਇਹ ਚੀਜ਼ਾਂ ਸਭ ਨੋਟਿਸ ਹੁੰਦੀਆਂ ਹਨ। ਤੁਹਾਡੇ ਸਾਹਮਣੇ ਇੱਕ ਲੇਟੈਸਟ ਜਿਹੜੀ ਐਗਜ਼ਾਮਪਲ ਹੈ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ। ਉਹ ਵੀ ਗਰਮ-ਗਰਮ ਸਟੇਟਮੈਂਟਾਂ ਦਿੰਦੇ ਸਨ, ਲੋਕਾਂ ਨੂੰ ਬਹੁਤ ਅੱਛਾ ਲੱਗਦਾ ਸੀ, ਲੋਕ ਉਹਨਾਂ ਨਾਲ ਜੁੜੇ ਵੀ, ਲੇਕਿਨ ਲਾਸਟ ਦੇ ਵਿੱਚ ਕੀ ਹੋਇਆ? ਸਟੇਟ ਨੇ ਜੋ ਹਸ਼ਰ ਕੀਤਾ ਉਹ ਤੁਹਾਡੇ ਸਾਹਮਣੇ ਹੈ। ਕੌਣ ਉਸ ਦੇ ਅਗੇਂਸਟ ਬੋਲਿਆ? ਤੁਸੀਂ ਉਹਨਾਂ ਨੂੰ ਬਾਹਰ ਲਿਆਉਣ ਲਈ ਕੀ ਕਰ ਲਿਆ? ਸਰਕਾਰ ਨੇ ਉਹਨਾਂ ਨੂੰ, ਉਹਨਾਂ ਦੇ ਨਾਮ ਦੇ ਹੇਠ ਜੋ ਨੈਸ਼ਨਲ ਮੀਡੀਆ ਨੇ ਜਿਹੜਾ ਪ੍ਰੋਪੇਗੈਂਡਾ ਚਲਾਇਆ, ਸਿੱਖਾਂ ਦਾ ਜਿਹੜਾ ਕਰੈਕਟਰ ਅਸੈਸੀਨੇਸ਼ਨ ਹੋਇਆ, ਭਗੌੜਾ, ਇਹ ਉਹ, ਅੱਤਵਾਦੀ, ਕੀ ਕੀ ਨਹੀਂ ਕਿਹਾ ਗਿਆ, ਤੁਹਾਡੇ ਸਾਹਮਣੇ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਸਰਕਾਰ ਦੇ ਖਿਲਾਫ ਬੋਲੋ, ਲੇਕਿਨ ਉਹਦਾ ਇੱਕ ਤਰੀਕਾ ਹੁੰਦਾ ਹੈ। ਇਹ ਨਹੀਂ ਕਿ ਬਈ ਜੋ ਮੂੰਹ ਵਿੱਚ ਆਇਆ ਤੁਸੀਂ ਉਹ ਬੋਲ ਦਿਓਗੇ। ਬਾਅਦ ਵਿੱਚ ਜਦੋਂ ਕੋਈ ਸਟੇਟ ਫਿਰ ਕੋਈ ਐਕਸ਼ਨ ਲਵੇਗੀ, ਫਿਰ ਅਸੀਂ ਕਹਿੰਦੇ ਵੀ ਸਾਡੇ ਨਾਲ ਇਹ ਹੋ ਗਿਆ, ਸਾਡੇ ਨਾਲ ਉਹ ਹੋ ਗਿਆ, ਸਾਡੇ ਨਾਲ ਧੱਕਾ ਹੋ ਗਿਆ। ਸੋ ਜਦੋਂ ਕੋਈ ਇਸ ਤਰ੍ਹਾਂ ਦਾ ਪ੍ਰੋਗਰਾਮ ਹੋਵੇ, ਇਸ ਤਰ੍ਹਾਂ ਦੀ ਸਟੇਟਮੈਂਟ ਦਿਓ ਕਿ ਬਈ ਅਸੀਂ ਖਾਲਿਸਤਾਨ ਲੈਣਾ ਹੈ, ਫਿਰ ਇਹ ਵੀ ਦੱਸਿਆ ਕਰੋ ਕਿ ਲੈਣਾ ਕਿਸ ਤਰ੍ਹਾਂ ਹੈ, ਤੁਹਾਡੇ ਕੋਲ ਕੀ ਬਲੂਪ੍ਰਿੰਟ ਹੈ, ਕਿਸ ਦੀ ਲੀਡਰਸ਼ਿਪ ਦੇ ਵਿੱਚ ਲੈਣਾ ਹੈ, ਇਸ ਟਾਈਮ ਕਿਹੜਾ ਪੰਜਾਬ ਦਾ ਲੀਡਰ ਹੈ, ਕੋਈ ਧਾਰਮਿਕ ਹੈ, ਸਿਆਸੀ ਹੈ, ਜਿਹੜਾ ਖਾਲਿਸਤਾਨ ਦੀ ਗੱਲ ਕਰ ਸਕੇ ਜਾਂ ਖਾਲਿਸਤਾਨ ਲੈ ਕੇ ਦੇ ਸਕੇ ਜਾਂ ਸਿੱਖ ਲੈਂਡ ਜਾਂ ਵੱਖਰਾ ਪੰਜਾਬ ਲੈ ਕੇ ਦੇ ਸਕੇ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਬਈ ਸੁਚੇਤ ਰਹੋ, ਐਵੇਂ ਭਾਵੁਕ ਨਾ, ਕਿਉਂਕਿ ਭਾਵਨਾਤਮਕ ਗੱਲਾਂ ਜਿਹੜੀਆਂ ਹਨ ਉਹ ਸੁਣਨ ਵਿੱਚ ਬਹੁਤ ਅੱਛੀਆਂ ਲੱਗਦੀਆਂ ਹਨ, ਸਾਨੂੰ ਇਮੋਸ਼ਨਲੀ ਜੋੜ ਦਿੰਦੀਆਂ ਹਨ, ਲੇਕਿਨ ਜਦੋਂ ਫੈਕਟ ਦੀ ਗੱਲ ਆਉਂਦੀ ਹੈ, ਫਿਰ ਕਈ ਵਾਰੀ ਭਾਵਨਾਵਾਂ ਜਿਹੜੀਆਂ ਹਨ ਉਹ ਫੈਕਟ ਦੇ ਜਾਂ ਤੱਥਾਂ ਦੇ ਉੱਪਰ ਖਰੀਆਂ ਨਹੀਂ ਉਤਰਦੀਆਂ। ਸੋ ਸੁਚੇਤ ਰਹੋ। ਸ਼ੁਕਰੀਆ, ਧੰਨਵਾਦ।